ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਪਿੰਡ ਸਲਾਣਾ, ਨੇੜੇ ਖੰਨੇ ਦੇ ਵਿੱਚੋਂ। ਇਹ ਪਿੰਡ ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਤੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇਹ ਖੰਨੇ ਸ਼ਹਿਰ ਦੇ ਬਿਲਕੁਲ ਨੇੜ ਦਾ ਪਿੰਡ ਹੈ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ। ਤੇ ਇੱਥੇ ਇਹਨਾਂ ਦਾ ਸੇਲ ਪਰਚੇਜ ਦਾ ਕੰਮ ਹੈ, ਕੱਲਾ ਵਪਾਰ ਦਾ ਕੰਮ ਨਹੀਂ। ਇਹਨਾਂ ਦਾ ਆਪ ਦਾ ਖੁਦ ਦਾ ਇੱਥੇ ਇੱਕ ਫਾਰਮ ਵੀ ਹੈ, ਜਿਹਦੇ ਉੱਤੇ ਬਾਈ ਜੀ ਹੋਰੀ ਦੁੱਧ ਤੇ ਪਸ਼ੂ ਜਿਹੜੇ ਉਹ ਲਾ ਕੇ ਕਾਫੀ ਰੱਖਦੇ ਆ। ਇੱਕ ਇਸ ਤਰ੍ਹਾਂ ਦਾ ਫਾਰਮ ਜਿੱਥੇ ਸੂਈਆਂ ਸਵਾਈਆਂ ਗਾਵਾਂ, ਗੱਭਣ ਗਾਵਾਂ ਜਾਂ ਕੁਛ ਟਾਈਮ ਲੈਂਦੀਆਂ ਕੱਚੀਆਂ ਗਾਵਾਂ ਵੀ ਇੱਥੇ ਵਿਕਰੀ ਵਾਲੀਆਂ ਹੁੰਦੀਆਂ। ਹੁਣ ਤਾਂ ਖੈਰ ਗਰਮੀ ਦਾ ਟਾਈਮ ਆ, ਪਰ ਸਿਆਲਾਂ ਦੇ ਵਿੱਚ ਇੱਥੇ ਤੁਹਾਨੂੰ ਬਹੁਤ ਸਾਰੇ ਨਗ ਦੇਖਣ ਨੂੰ ਮਿਲਦੇ ਆ। ਅੱਜ ਵੀ ਇਹ ਫਾਰਮ ਦੇ ਵਿੱਚ ਬਹੁਤ ਸਾਰੀਆਂ ਹੀ ਗਾਵਾਂ ਵਿਕਰੀ ਵਾਲੀਆਂ। ਪਰਲੀ ਸਾਈਡ ਤੇ ਉਹ ਗਾਵਾਂ ਜਿਹੜੀਆਂ ਦੁੱਧ ਤੇ ਲੱਗੀਆਂ, ਇਸ ਸਾਈਡ ਤੇ ਉਹ ਗਾਵਾਂ ਜਿਹੜੀਆਂ ਵਿਕਰੀ ਵਾਸਤੇ ਬਾਈ ਹੋਰਾਂ ਕੋਲ ਆਈਆਂ ਹੋਈਆਂ। ਸੋ ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ 'ਚ ਆਪਾਂ ਤੁਹਾਨੂੰ ਕਈ ਸਾਰੇ ਨਗ ਦਿਖਾ ਦੇਣੇ ਆ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਚੱਲੂਗਾ। ਰਿਹਾਇਸ਼ ਦਾ ਫੁੱਲ ਪ੍ਰਬੰਧ ਆ, ਤੁਸੀਂ ਇੱਥੇ ਰੁਕ ਸਕਦੇ ਹੋ ਜੇ ਕੋਈ ਵੀਰ ਦੂਰ ਤੋਂ ਆਉਂਦਾ। ਸੂਆ ਸਵਾਇਆ ਪਸ਼ੂ ਦੋ ਟਾਈਮ ਦੁੱਧ ਚੋਣ ਦਾ ਹੱਕ ਹੁੰਦਾ, ਉਹ ਤੁਸੀਂ ਚੋ ਕੇ ਖਰੀਦ ਲਿਆ ਕਰੋ। ਆਓ ਸ਼ੁਰੂਆਤ ਕਰਦੇ ਹਾਂ ਇਸ ਸਾਈਡ ਤੇ ਬੱਧੀਆਂ ਹੋਈਆਂ ਗਾਵਾਂ ਦੇ ਵਿੱਚੋਂ। ਇੱਕ ਇੱਕ ਕਰਕੇ ਗਿਆਰਾਂ ਬਾਰਾਂ ਨਗ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ, ਬਾਕੀ ਕੁਛ ਨਗ ਖੜੇ ਆ ਉਹਨਾਂ ਦੀ ਜਾਣਕਾਰੀ ਵੈਸੇ ਲੈ ਲਾਂਗੇ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿੰਨੇ ਨਗ ਅੱਜ ਮੌਜੂਦ ਆ ਬਾਈ?
ਨਗ ਉਹ ਗਣੇ ਜੀ ਆਪਣੇ ਕੋਲ ਪੱਚੀ ਤੀਹ ਨਗ ਹੁੰਦੇ ਨੇ ਚੌਵੀ ਘੰਟੇ ਸੇਲ ਵਾਸਤੇ ਜੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਗਾਂ ਤੋਂ।
ਹਾਂਜੀ ਭਾਜੀ, ਇਹਨੇ ਦੂਜਾ ਸੂਆ ਸੂਣਾ ਜੀ, ਬਸ ਟਾਈਮ ਪੂਰਾ ਹੀ ਹੈ ਜੀ, ਪੰਜ ਚਾਰ ਦਿਨ ਮਸਾਂ ਲਊਗੀ ਜੀ।
ਹੂੰ
ਤੀਹ ਬੱਤੀ ਕਿਲੋ ਦੁੱਧ ਪਾਇਆ ਹੋਇਆ, ਪੈਂਤੀ ਕਿਲੋ ਦੁੱਧ ਖੁੱਲਾ ਡੁੱਲਾ ਪਾ ਦੂਗੀ ਵੱਛੀ ਜੀ।
ਠੀਕ ਹੈ। ਠੀਕ ਹੈ, ਖੋਲੀ ਬਾਈ ਨੂੰ। ਦੋਸਤੋ ਦੇਖੋ, ਇਹ ਗਾਂ ਹਜੇ ਪੰਜ ਚਾਰ ਦਿਨ ਲੈ ਵੀ ਸਕਦੀ ਹੈ, ਹਵਾਨੇ 'ਚ ਸਪੇਸ ਹੈਗੀ ਹੈ, ਪਰ ਤਿਆਰ ਹੁਣ ਵੀ ਹਵਾਨਾ ਚੰਗਾ ਹੈ। ਢਾਂਚਾ ਬਹੁਤ ਸੋਹਣਾ ਹੈ, ਥਣ ਹੱਥੀਂ ਚੁਆਈ ਵਾਲੇ ਹੈ, ਬਰੀਡ ਕੁਆਲਿਟੀ ਤੇ ਬਿਊਟੀ ਜਿਹੜੀ ਉਹ ਚੰਗੀ ਹੈ ਗਾਂ ਦੇ ਵਿੱਚ। ਥੱਲੇ ਰੋਟਾਵੇਟਰ ਮਾਰ ਕੇ ਥਾਂ ਪੋਲਾ ਕੀਤਾ ਹੋਇਆ, ਪਸ਼ੂ ਉਹਦੇ 'ਚ ਖੁੱਭ ਕੇ ਤੁਰਨਗੇ, ਕਿਉਂਕਿ ਆਰਾਮ ਕਰਦਾ ਪਸ਼ੂ ਪੋਲੇ ਥਾਂ ਤੇ, ਨਰਮ ਥਾਂ ਤੇ। ਸੂਣ ਵਾਲੇ ਪਸ਼ੂ ਵਾਸਤੇ ਇਦਾਂ ਦਾ ਬੈੱਡ ਬਣਾਉਣਾ ਬਹੁਤ ਜ਼ਰੂਰੀ ਹੈ। ਸੋ ਇਹ ਗਾਂ ਦਾ ਹਵਾਨਾ ਤੁਸੀਂ ਦੇਖੋ, ਢਿੱਲ ਫੁੱਲ ਦਿਸਦੀ ਹੈ, ਪਰ ਹਵਾਨਾ ਹੁਣ ਵੀ ਚੰਗਾ ਇਹਦਾ ਤਿਆਰ ਹੈ। ਨਾੜਾਂ ਵੀ ਉਰਲੇ ਪਾਸੇ ਹਵਾਨੇ ਤੇ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ। ਪਹਿਲੇ ਨੰਬਰ ਤੇ ਹੈ। ਇਹਦੇ ਵਰਗੀ ਦੂਜੇ ਨੰਬਰ ਤੇ ਤੁਹਾਨੂੰ ਗਾਂ ਦਿਖਾ ਦਿੰਨੇ ਆ। ਦੋ ਨੰਬਰ ਤੇ ਵਰਿੰਦਰ ਬਾਈ ਜਿਹੜੀ ਗਾਂ,
ਇਹ ਭਾਜੀ ਸੇਮ ਹੀ ਫਾਰਮ ਚੋਂ ਲਈਆਂ ਨੇ ਆਪਾਂ ਦੋਨੇ ਜੀ, ਤੇ ਤਕਰੀਬਨ ਦਸ ਤੋਂ ਬਾਰਾਂ ਦਿਨ ਪਏ ਨੇ ਜੀ ਹਜੇ।
ਹੂੰ
ਦੁੱਧ ਇਹਦਾ ਵੀ ਬੱਤੀ ਤੇਤੀ ਕਿਲੋ ਪਾਇਆ ਹੋਇਆ ਜੀ, ਪੈਂਤੀ ਕਿਲੋ ਮੰਨ ਕੇ ਲੈ ਲਵੇ ਜੀ।
ਠੀਕ ਹੈ, ਠੀਕ ਹੈ, ਖੋਲੀ ਬਾਈ।
ਦੋਨਾਂ ਦੀ ਸੀਮਨ ਡਿਟੇਲ ਸਾਰੀ ਹੈਗੀ ਜੀ ਆਪਣੇ ਕੋਲ, ਜਿਹੜਾ ਲੱਗਿਆ ਹੋਇਆ ਅੱਗੇ ਉਹਦੇ ਵੀ।
ਠੀਕ ਹੈ। ਸੋ ਦਸ ਤੋਂ ਬਾਰਾਂ ਦਿਨ ਦੋਸਤੋ ਅਜੇ ਲੈਂਦੀ ਹੈ ਗਾਂ ਇਹ ਸੂਣ ਦੇ ਵਿੱਚ। ਸ਼ਾਮ ਦਾ ਟਾਈਮ ਹੈ, ਚਵਾਈ ਜਿਹੜੀ ਚੱਲ ਪਈ, ਚਾਰ ਵਜੇ ਵੀਡੀਓ ਬਣਾ ਰਹੇ ਆ ਤੇ ਚਾਰ, ਸਾਢੇ ਤਿੰਨ ਤੋਂ ਚਾਰ ਦੇ ਆਸ-ਪਾਸ ਇੱਥੇ ਚਵਾਈ ਹੁੰਦੀ ਹੈ। ਮਿਲਕਿੰਗ ਮਸ਼ੀਨ ਚੱਲ ਰਹੀ ਹੈ, ਤਾਂ ਹੀ ਕੁਛ ਗਾਵਾਂ ਜਿਹੜੀਆਂ ਉਹ ਚਵਾਈ ਵਾਸਤੇ ਰੰਭਣਾ ਇਹਨਾਂ ਨੇ ਸ਼ੁਰੂ ਕੀਤਾ ਹੈ। ਢਾਂਚਾ ਦੇਖੋ ਗਾਂ ਦਾ, ਇਹਦਾ ਵੀ ਬਰੀਡਿੰਗ ਤੇ ਕੰਮ ਕਰਨਾ ਹੈ ਤਾਂ ਪੇਟ ਵਾਲੀ ਗਾਂ, ਹਵਾਨਾ ਕੱਟ ਵਾਲਾ ਸੋਹਣਾ ਹੈ। ਹਜੇ ਦਸ ਤੋਂ ਬਾਰਾਂ ਦਿਨ ਲੈਂਦੀ ਹੈ। ਸਟਰਕਚਰ ਦੀ ਚੌੜਾਈ ਦੇਖ ਲਿਆ ਕਰੋ ਦੋਸਤੋ, ਉਸੇ ਦੇ ਨਾਲ ਹੀ ਅੱਗੇ ਜਿਹੜੇ ਉਹ ਬੱਚੇ ਇਦਾਂ ਦੀਆਂ ਗਾਵਾਂ ਚੰਗੇ ਪਾਉਂਦੀਆਂ।
ਸੋ ਦੇਖੋ ਤੁਸੀਂ ਇਹਦਾ ਹਵਾਨਾ, ਹਜੇ ਇਹ ਦਸ ਤੋਂ ਬਾਰਾਂ ਦਿਨ ਲਊਗੀ, ਕੱਚੀ ਗਾਂ ਹਜੇ। ਖੈਰ ਤਿਆਰੀ ਹੁਣ ਵੀ ਸੋਹਣੀ ਦਿਸਦੀ ਹੈ। ਤਿੰਨ ਨੰਬਰ ਤੇ ਵਰਿੰਦਰ ਬਾਈ।
ਇਹ ਭਾਜੀ ਦੂਜਾ ਸੂਆ ਸੂਣਾ ਜੀ ਬੈਠ ਨੇ, ਪੈਂਤੀ ਛੱਤੀ ਕਿਲੋ ਦੁੱਧ ਪਾਇਆ ਹੋਇਆ ਜੀ ਐਤਕੀ, ਚਾਲੀ ਕਿਲੋ ਖੁੱਲਾ ਡੁੱਲਾ ਦੁੱਧ ਪਾ ਦੂਗੀ।
ਹੂੰ
ਪੰਦਰਾਂ ਤੋਂ ਵੀਹ ਦਿਨ ਹਜੇ ਪੂਰੇ ਪਏ ਨੇ ਜੀ ਬੱਚੀ ਦੇ।
ਓਕੇ, ਤੋਰੀ ਬਾਈ। ਸੋ ਪੰਦਰਾਂ ਤੋਂ ਵੀਹ ਦਿਨ ਹਜੇ ਦੋਸਤੋ ਲਊਗੀ ਸੂਣ ਚ। ਤਿੰਨ ਨੰਬਰ ਦੇ ਉੱਤੇ ਤੋਰ ਦੇ ਬਾਈ ਇਹਨੂੰ।
ਥਣ ਦਾ ਸਾਈਜ਼ ਬੜਾ ਸੋਹਣਾ ਜੀ, ਬਾਡੀ weight ਬਹੁਤ ਚੰਗਾ ਹੈ ਜੀ।
ਸੋ ਵਜਨ ਤਾਂ ਦੋਸਤੋ ਸਾਰੀਆਂ ਗਾਵਾਂ ਦਾ ਤੁਹਾਨੂੰ ਚੰਗਾ ਨਜ਼ਰ ਆਊਗਾ, ਖਾਸ ਕਰਕੇ ਜਿਵੇਂ ਪਹਿਲੇ ਦੋ ਨੰਬਰਾਂ ਤੇ ਤੋਰੀ ਜਾਂ ਤਿੰਨ ਨੰਬਰ ਤੇ, ਇੱਕੋ ਜਿਹੇ ਜਿਹੇ ਢਾਂਚੇ ਦੀਆਂ ਇਹ ਗਾਵਾਂ ਹੈ। ਬਰੀਡ ਕੁਆਲਿਟੀ ਇਹਦੀ ਵੀ ਚੰਗੀ ਦਿਸਦੀ ਹੈ, ਥਣ ਹੱਥੀਂ ਚੁਆਈ ਵਾਲੇ ਤੇ ਹਵਾਨੇ ਤੇ ਨਾੜਾਂ ਇਹਦੇ ਵੀ ਸੋਹਣੀਆਂ। ਹਜੇ ਪੰਦਰਾਂ ਤੋਂ ਵੀਹ ਦਿਨਾਂ ਦੀ ਕੱਚੀ ਹੈ, ਦੁੱਧ ਲਾਉਣਾ ਸ਼ੁਰੂ ਕੀਤਾ ਹੈ। ਕਮਾਲ ਆ ਬਾਈ। ਕੱਚੀ ਗਾਂ ਖਰੀਦਣ ਦਾ ਇਹ ਫਾਇਦਾ ਦੋਸਤੋ, ਨਾ ਤਾਂ ਵਹੀਕਲ ਤੇ ਚੜ੍ਹ ਕੇ ਕੋਈ ਇਹਦੀ ਬਾਡੀ ਦੇ ਉੱਤੇ ਇਫੈਕਟ ਪਵੇ ਤੇ ਨਾ ਇਹ ਰਵੇ ਵੀ ਤੁਹਾਡੇ ਕੋਲ ਆ ਕੇ ਇਹਨੇ ਜੀ ਨਹੀਂ ਲਾਉਣਾ ਜਾਂ ਉਧਰ ਕੇ ਬੱਚੇ ਨੂੰ ਜਨਮ ਦੇ ਦੂ, ਕਿਉਂਕਿ ਟਾਈਮ ਅਜੇ ਬਾਕੀ ਹੈ। ਜਦੋਂ ਨੂੰ ਇਹਨੇ ਸੂਣਾ ਉਦੋਂ ਨੂੰ ਇਹਦਾ ਚਿੱਤ ਉਸ ਜਗ੍ਹਾ ਦੇ ਵਿੱਚ ਪੂਰਾ ਐਡਜਸਟ ਹੋ ਜਾਣਾ ਤੇ ਫਿਰ ਪਸ਼ੂ ਦੁੱਧ ਜਿਹੜਾ ਉਹ ਚੰਗਾ ਦੇ ਦਿੰਦਾ। ਸੋ ਤਿੰਨ ਨੰਬਰ ਤੇ ਦੇਖੋ, ਚਾਰ ਨੰਬਰ ਦੇ ਉੱਤੇ ਇੱਕ ਹੋਰ ਗਾਂ ਜਿਹੜੀ ਤੁਹਾਨੂੰ ਦਿਖਾਵਾਂਗੇ, ਜਿਹੜੀ ਚਾਰ ਨੰਬਰ ਦੇ ਉੱਤੇ ਵਰਿੰਦਰ ਬਾਈ।
ਇਹ ਭਾਜੀ ਹਫ਼ਤਾ ਕੁ ਪਿਆ ਜੀ ਹਜੇ ਇਹਦਾ।
ਹੂੰ
ਇਹ ਮਤਲਬ ਆਪਾਂ ਦੋ ਜਾਂ ਇੱਕੋ ਫਾਰਮ ਚੋਂ ਲਈਆਂ ਨੇ ਜੀ। ਥਣ ਦਾ ਸਾਈਜ਼ ਬੜਾ ਚੰਗਾ ਹੈ ਜੀ, ਫੁੱਲ ਤਿਆਰੀ ਚ ਆ ਹੁਣ ਜੀ, ਹਜੇ ਵੀ ਢਿੱਲਾਂ ਬਹੁਤ ਪਈਆਂ ਨੇ ਜੀ।
ਠੀਕ ਹੈ,
ਇੱਕ ਹਫ਼ਤਾ ਲੈ ਜਾਊਗੀ ਜੀ, ਤੀਹ ਬੱਤੀ ਕਿਲੋ ਦੁੱਧ ਪਾਇਆ ਹੋਇਆ ਇਹਦਾ ਵੀ ਜੀ।
ਲਿਆਈ ਬਾਈ। ਸੋ ਦੋਸਤੋ ਹਜੇ ਹਫਤਾ ਪਿਆ ਸੂਣ ਚ, ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ। ਤਿਆਰੀ ਫੜਨੀ ਸ਼ੁਰੂ ਕਰਤੀ ਹੈ। ਇਹ ਗਾਵਾਂ ਦੀ ਇੱਕ ਖੂਬੀ ਹੁੰਦੀ ਹੈ ਵੀ ਜਦੋਂ ਚਵਾਈ ਵਾਲੀ ਮਸ਼ੀਨ ਜਾਂ ਇੱਕ ਗਾਂ ਨੂੰ ਚੋਣਾ ਸ਼ੁਰੂ ਕਰਤਾ, ਫਿਰ ਦੂਜੀਆਂ ਨੂੰ ਕਾਹਲੀ ਲੱਗ ਜਾਂਦੀ ਹੈ ਵੀ ਛੇਤੀ ਸਾਡੀ ਵੀ ਚਵਾਈ ਜਿਹੜੀ ਉਹ ਹੋ ਜੇ। ਇਹ ਗੁਣ ਕਿਉਂਕਿ ਗਾਵਾਂ ਇਹ ਬਰੀਡ ਹੀ ਇਦਾਂ ਦੀ ਪੈਦਾ ਕੀਤੀ ਗਈ ਹੈ ਜਾਂ ਇਹਨੂੰ ਅੱਗੇ ਵਧਾਇਆ ਗਿਆ ਉਸ ਹਿਸਾਬ ਤੇ ਵੀ ਇਹ ਦੁੱਧ ਵਾਸਤੇ ਸਪੈਸ਼ਲ ਤਿਆਰ ਹੋਈ ਵੀ ਬਰੀਡ ਆ, ਨਸਲ।
ਇੱਧਰ ਤੋੜ ਦੇ, ਥੱਲੇ ਤੋੜ ਦੇ।
ਉਧਰ ਨੂੰ ਲੈ ਜੀ ਭਾਵੇਂ। ਬਹੁਤਾ ਪੋਲਾ ਥਾਂ ਦੋਸਤੋ, ਜਿਹੜਾ ਉਹ ਕੱਚਾ ਥਾਂ, ਉੱਥੇ ਪਸ਼ੂ ਥੱਲੇ ਖੁੱਭਦੇ ਆ। ਲਿਆ ਚੜਾ ਲਾ ਬਾਈ ਉੱਪਰ ਲੈ ਬੰਦ। ਸੋ ਇਹ ਚਾਰ ਨੰਬਰ ਤੇ ਸੀ। ਪੰਜ ਨੰਬਰ ਤੇ ਜਿਹੜੀ ਗਾਂ ਦੋਸਤੋ ਤੋਰਾਂਗੇ ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਇਹਦੇ ਥਣ ਜਿਹੜੇ ਉਹ ਹੱਥੀ ਚੁਆਈ ਵਾਲੇ ਗਾਂ ਦੇ ਪਹਿਲਾਂ ਤੁਸੀਂ ਦੇਖ ਲਓ। ਤੇ ਦੋ ਅੱਗੇ ਇੱਕ ਹੋਰ ਵੈੜ ਬੜੀ ਚੰਗੀ ਤਿਆਰ ਹੋਈ ਵੀ ਹੈ। ਪੰਜ ਨੰਬਰ ਤੇ ਵਰਿੰਦਰ ਬਾਈ।
ਇਹਦਾ ਵੀ ਜੀ ਸੌਦਾ ਲਗਭਗ ਆਪਣਾ ਹੋਇਆ ਹੋਇਆ ਹੈ ਜੀ, ਵੈਸੇ ਆਪਾਂ ਵੀਡੀਓ 'ਚ ਤੋੜ ਕੇ ਦਿਖਾ ਦਿੰਨੇ ਆ ਜੀ।
ਹੂੰ ਠੀਕ ਹੈ।
ਤੋੜ ਦੇ ਛੱਡੋ।
ਸੋ ਸੌਦਾ ਜਿਹੜਾ ਉਹ ਨੇੜੇ ਹੀ ਆ ਦੋਸਤੋ, ਹੋ ਸਕਦਾ ਜਦੋਂ ਨੂੰ ਤੁਸੀਂ ਫੋਨ ਕਰੋ ਤੇ ਵਿਕ ਜੇ, ਪਰ ਫਿਰ ਵੀ ਤੋਰ ਕੇ ਬਾਈ ਕਹਿੰਦਾ ਦਿਖਾ ਦਿੰਦੇ ਆ। ਕਈ ਵਾਰ ਆ ਕੇ ਪਾਸ ਕਰਨ 'ਚ ਅਗਲੇ ਨੂੰ ਜਾਂ ਕੋਲ ਖੜ ਖੜ ਕੇ ਕਈ ਵਾਰ ਚੀਜ਼ ਦਾ ਫਰਕ ਲੱਗੇ ਜਾਂ ਨਾ ਪਸੰਦ ਆਵੇ ਤਾਂ ਹੋਰ ਕੋਈ ਭਰਾ ਪਸੰਦ ਕਰ ਸਕਦਾ। ਵੈਸੇ ਡੀਲ ਇਹਦੀ ਲਗਭਗ ਡਨ ਹੀ ਹੈ। ਸੋ ਤਿਆਰੀ ਚੰਗੀ ਹੈ, ਦਿਨ ਇਹ ਥੋੜ੍ਹੇ ਹੀ ਲਊਗੀ ਸੂਣ 'ਚ ਕਿਉਂਕਿ ਹਵਾਨਾ ਭਰੀ ਖੜੀ ਹੈ ਪੂਰਾ।
ਲੈ ਚੱਲ ਬਈ। ਹਵਾਨਾ ਅੱਗੋਂ ਪਿੱਛੋਂ ਪੂਰਾ ਚੰਗਾ ਹੈ, ਕੱਦ ਕਾਠ ਫੁੱਲ ਹੈ ਗਾਂ ਦਾ। ਸੋ ਇਹਦੋਂ ਅੱਗੇ ਦੋ ਗਾਵਾਂ ਹੋਰ ਆ ਜਿਹੜੀਆਂ ਤੁਹਾਨੂੰ ਦਿਖਾਉਣੀਆਂ।
ਦੂਜਾ ਸੂਣਾ ਸੂਣਾ ਬੈਠ ਨੇ ਵੀਰ ਜੀ, ਤਕਰੀਬਨ ਪੰਦਰਾਂ ਤੋਂ ਵੀਹ ਦਿਨ ਪਏ ਨੇ ਜੀ ਹਜੇ।
ਹੂੰ
ਤੇਤੀ ਚੌਂਤੀ ਕਿਲੋ ਦੁੱਧ ਪਾਇਆ ਹੋਇਆ ਤੇ ਚਾਲੀ ਕਿਲੋ ਮੰਨ ਕੇ ਲੈ ਲਵੇ ਬੰਦਾ ਜੀ।
ਠੀਕ ਹੈ, ਤੋਰ ਦੇ ਬਈ। ਸੋ ਦੋਸਤੋ ਅਜੇ ਪੰਦਰਾਂ ਤੋਂ ਵੀਹ ਦਿਨ ਬਾਕੀ ਹੈ, ਦੁੱਧ ਲਾਉਣਾ ਸ਼ੁਰੂ ਕੀਤਾ ਹੋਇਆ, ਬਾਕੀ ਤੁਰੂਗੀ ਤੇ ਹਵਾਨਾ ਤੁਸੀਂ ਦੇਖ ਲਓ ਹੁਣ ਦਾ ਜਿੰਨਾ ਕੁ ਰੁੱਖ ਹੈ। ਇੱਕ ਆਈਡੀਏ ਦੇਣੀ ਆ ਦੋਸਤੋ, ਕੱਚੇ ਪਸ਼ੂ ਦੇ ਤਾਂ ਵੀ ਪਸ਼ੂ ਵਿਕਰੀ ਵਾਲਾ ਹੈਗਾ, ਤੁਹਾਨੂੰ ਪੇਟ ਤੋਂ ਬਰੀਡ ਕੁਆਲਿਟੀ ਜਾਂ ਉੱਤੋਂ ਸਟਰਕਚਰ ਸਮਝ ਆ ਜਾਊਗਾ। ਬਾਕੀ ਸੌਦੇ ਕੋਲ ਆ ਕੇ ਕਰ ਲਿਆ ਕਰੋ, ਕਿਉਂਕਿ ਪਸ਼ੂ ਆਪਦੀਆਂ ਅੱਖਾਂ ਨਾਲ ਜੋ ਸਾਹਮਣੇ ਦੇਖਦੇ ਆ ਫਿਰ ਜ਼ਿਆਦਾ ਜੱਜਮੈਂਟ ਹੁੰਦੀ ਹੈ। ਕੱਦ ਕਾਠ ਫੁੱਲ ਆ ਗਾਂ ਦਾ, ਹਵਾਨਾ ਇਹਦਾ ਵੀ ਕੱਟ ਵਾਲਾ ਦਿੰਦਾ। ਲਿਆ ਬਾਈ, ਹਜੇ ਕੱਚੀ ਹੈ ਵੈੜ ਦੋਸਤੋ, ਪੰਦਰਾਂ ਤੋਂ ਵੀਹ ਦਿਨਾਂ ਦੀ। ਇਸ ਸਾਈਡ ਤੇ ਜਿਹੜੀ ਲਾਸਟ ਉੱਤੇ ਬੱਧੀ ਵੀ ਹੈ ਬਾਈ ਗਾਂ।
ਤਾਂ ਭਾਜੀ ਤਕਰੀਬਨ ਪੱਚੀ ਦਿਨ ਪਏ ਨੇ ਜੀ ਹਜੇ।
ਅੱਛਾ
ਦੁੱਧ ਬਹੁਤ ਚੰਗਾ ਪਾਇਆ ਹੋਇਆ, ਪੰਤਾਲੀ ਛਿਆਲੀ ਕਿਲੋ ਦੁੱਧ ਪਾਇਆ ਹੋਇਆ ਜੀ। ਆਪਾਂ ਪੰਤਾਲੀ ਛਿਆਲੀ ਕਿਲੋ ਇਹ ਕਹਿੰਦੇ ਜੀ ਐਤਕੀ, ਜ਼ਿਆਦਾ ਨਹੀਂ।
ਠੀਕ ਹੈ,
ਮੌਸਮ ਗਾਹਾਂ ਚੰਗਾ ਆ ਜਾਣਾ ਜੀ ਦੁਬਾਰਾ, ਫਿਰ ਪਰਮਾਤਮਾ ਸੁੱਖ ਰੱਖੇ ਵਾਧੇ ਵਾਲੇ ਪਾਸੇ ਨੂੰ ਜਾ ਸਕਦੀ ਹੈ ਜੀ। ਪਰ ਹੁਣ ਆਪਾਂ ਪੰਤਾਲੀ ਛਿਆਲੀ ਕਿਲੋ ਅਗਲੇ ਆਪਾਂ ਨੂੰ ਦੱਸ ਕੇ ਦਿੱਤਾ, ਪੰਤਾਲੀ ਛਿਆਲੀ ਕਿਲੋ ਕਹਿ ਕੇ ਦੇਵਾਂਗੇ ਜੀ ਆਪਾਂ।
ਸਹੀ, ਠੀਕ ਹੈ, ਤੋਰ ਦੀ ਬਾਈ। ਸੋ ਚੰਗੇ ਵਜਨ ਦੀ ਇਹ ਵੀ ਗਾਂ ਦੱਸੋ।
ਬਿਊਟੀ ਬਹੁਤ ਜ਼ਿਆਦਾ ਜੀ।
ਸੋ ਫੁੱਲ ਬਾਡੀ weight, ਪੂਰੀ ਲੰਬੀ ਹੈ, ਕੱਦ ਵੀ ਸੋਹਣਾ ਹੈ, ਵਜਨ ਤੁਹਾਡੇ ਸਾਹਮਣੇ, ਹਵਾਨਾ ਸਾਰਾ ਗੁੰਦਿਆ ਪਿਆ ਨਾੜਾਂ ਨਾਲ। ਪੱਚੀ ਦਿਨ ਹਜੇ ਲਊਗੀ ਸੂਣ ਚ, ਅੰਦਾਜ਼ਾ ਮਹੀਨਾ ਵੀ ਲੈ ਸਕਦੀ ਹੈ, ਪਰ ਦੁੱਧ ਲਾਉਣ ਲੱਗ ਗਈ ਹੈ। ਜਿੰਨਾ ਸਿਆਲ ਵਾਲਾ ਪੱਖ ਆਉਂਦਾ ਜਾਣਾ ਉਨਾ ਹੀ ਫਾਇਦਾ, ਕਿਉਂਕਿ ਇਹਦਾ ਪੀਕ ਲੈਵਲ ਜਦੋਂ ਨੂੰ ਇਹਨੇ ਫੜਨਾ ਉਦੋਂ ਨੂੰ ਮੌਸਮ ਬਦਲਣਾ ਸ਼ੁਰੂ ਹੋ ਜਾਣਾ। ਤੇ ਠੰਡ 'ਚ ਗਾਵਾਂ ਪੂਰਾ ਪੰਜ ਛੇ ਮਹੀਨੇ ਜਿਹੜਾ ਰੱਜਵਾਂ ਦੁੱਧ ਪਿਆਉਂਦੀਆਂ, ਵੱਡੀਆਂ ਗਾਵਾਂ ਜਿੰਨਾ ਖੁੱਲ੍ਹ ਕੇ ਖਾਣਗੀਆਂ ਉਨਾ ਹੀ ਦੁੱਧ ਇਹਨਾਂ ਨੇ ਦੇਣਾ ਹੁੰਦਾ। ਸੋ ਚੰਗੇ ਵਜਨ ਦੀ ਇਹ ਵੈੜ ਤੁਸੀਂ ਲਾਸਟ ਉੱਤੇ ਦੇਖ ਰਹੇ ਹੋ। ਕੁਛ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾ ਦਿੰਨੇ ਆ ਇਸ ਵੀਡੀਓ 'ਚ। ਵਰਿੰਦਰ ਬਾਈ, ਪੰਜ ਨਾਗ ਇੱਥੇ ਬੱਧੇ ਆ, ਸਾਰੀਆਂ ਪੰਜੇ ਸੂਈਆਂ ਸਵਾਈਆਂ?
ਨਹੀਂ ਭਾਜੀ, ਇਹ ਚੋਂ ਇੱਕ ਆ ਸਿੰਗਾਂ ਵਾਲੀ ਸੂਈ, ਇੱਕ ਦੋ ਨੰਬਰ ਤਿੰਨ ਨੰਬਰ ਸੂਈ ਹੋਈ ਹੈ ਜੀ।
ਅੱਛਾ ਠੀਕ ਹੈ, ਬਾਕੀ ਇੱਥੇ ਗੱਭਣੀ ਹੈ।
ਹਾਂਜੀ,
ਵੈਸੇ ਸੂਈਆਂ ਸਵਾਈਆਂ ਕਿੰਨੀਆਂ ਗਾਵਾਂ ਅੱਜ ਮੌਜੂਦ ਹੋਣ?
ਬਾਕੀ ਗੱਭਣਾਂ ਨੇ ਸੂਈਆਂ ਹੋਈਆਂ ਭਾਜੀ ਆਪਣੇ ਕੋਲ ਅੱਠ ਦਸ ਹੈਗੀਆਂ ਜੀ, ਪੰਜ ਛੇ ਗਾਵਾਂ ਉੱਧਰ ਹੈਗੀਆਂ ਆਪਣੇ ਕੋਲ ਜਿਹੜੀਆਂ ਦੁੱਧ ਤੇ ਚੱਲਦੀਆਂ ਨੇ ਜੀ। ਕੋਈ ਤੀਹ ਕਿਲੋ ਦੁੱਧ ਤਿਆਰ ਆ, ਕਿਸੇ ਥੱਲੇ ਪੈਂਤੀ ਕਿਲੋ ਵੀ ਤਿਆਰ ਹੈਗਾ ਜੀ, ਲਗਭਗ ਇੱਕਣ ਹੈਗਾ ਜੀ।
ਠੀਕ ਹੈ, ਹੂੰ
ਰੇਟ ਆਪਣੇ ਪਚਾਨਵੇਂ ਹਜ਼ਾਰ ਤੋਂ ਸ਼ੁਰੂ ਨੇ ਜੀ, ਦੋ ਲੱਖ ਤੱਕ ਰੇਟ ਹੈਗੇ ਨੇ ਆਪਣੇ ਕੋਲ।
ਠੀਕ ਹੈ, ਇਹਦੀ ਆਪਾਂ ਡਿਟੇਲ ਦੱਸ ਦਈਏ ਬਾਈ।
ਤੇ ਭਾਜੀ ਕੱਲ੍ਹ ਸੂਈ ਹੈ ਜੀ ਹਜੇ, ਆਹ ਦੇਖ ਲਓ ਮੈਲਾ ਮੂਲਾ ਲੱਗਿਆ ਹੋਇਆ ਜੀ।
ਹੂੰ
ਬੱਚੇ ਨੂੰ ਇਹਨੇ ਜਨਮ ਦਿੱਤਾ, ਬੌਲੀ ਤੋਂ ਤੁਪਕਾ ਤੁਪਕਾ ਸੁਬਾਹ ਦੀ ਖਾਲੀ ਹੈ ਜੀ, ਹੁਣ ਜ਼ੀਰੋ ਤੋਂ ਤੁਰੂਗੀ ਜੀ। ਸਵੇਰੇ ਤੇਰਾਂ ਚੌਦਾਂ ਕਿਲੋ ਤੇ ਖਾਲੀ ਹੋਈ ਹੈ ਜੀ ਇਹ ਇੱਕ ਟਾਈਮ ਦਾ।
ਅੱਛਾ ਠੀਕ ਹੈ, ਸੋ
ਹਾਂਜੀ, ਵੀਹ ਕਿਲੋ ਮੰਨ ਕੇ ਲੈ ਲਵੇ ਜੀ ਬੰਦਾ ਸ਼ੁਰੂਆਤੀ, ਤੇ ਤੀਹ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ ਜੀ।
ਠੀਕ ਹੈ, ਤੋਰ ਦਈਏ। ਸੋ ਦੋਸਤੋ ਇਹਦੇ ਸਿੰਗ ਹੈਗੇ ਆ, ਉਹ ਤੁਹਾਡੇ ਸਾਹਮਣੇ ਆ, ਤੁਸੀਂ ਕਲੀਅਰ ਦੇਖ ਰਹੇ ਹੋ। ਕੱਲ੍ਹ ਹੀ ਸੂਈ ਹੈ, ਚੰਗੇ ਬੌਲੇ ਤੋਂ ਸ਼ੁਰੂਆਤ ਹੈ, ਉਹ ਬੌਲਾ ਤੁਸੀਂ ਦੋ ਟਾਈਮ ਚੋ ਸਕਦੇ ਹੋ। ਵਜਨ ਗਾਂ ਦਾ ਚੰਗਾ ਹੈ।
ਢਾਂਚਾ ਸੋਹਣਾ, ਬਾਕੀ ਸਿੰਗ ਇਹਦੇ ਜ਼ਰੂਰ ਹੈਗੇ ਆ। ਬੱਚਾ ਕਿਉਂਕਿ ਤਾਜੀ ਸੂਈ ਆ ਤਾਂ ਬੱਚੇ ਪਰਲੇ ਪਾਸੇ ਬੱਧੇ ਵੇ, ਉਧਰ ਨੂੰ ਜਾਂਦੀ ਹੈ ਗਾਂ। ਸੋ ਦੇਖੋ ਇਹਦਾ ਸਟਰਕਚਰ,
ਤੋੜ ਦੇ ਤੈਨੂੰ ਦੁਬਾਰਾ।
ਢਾਂਚਾ ਸੋਹਣਾ, ਸਟਰਕਚਰ ਇਹਦਾ ਫੇਰ ਤੁਸੀਂ ਦੇਖ ਸਕਦੇ ਹੋ। ਕਮਾਲ ਆ ਬਾਈ। ਵਰਿੰਦਰ ਬਾਈ, ਜਿਹੜੀ ਇਹ ਦੋ ਨੰਬਰ ਤੇ ਵੈੜ ਹੈ।
ਇਹ ਭਾਜੀ ਦੋ ਦੰਦ ਬੱਚੀ ਹੈ ਜੀ, ਬੌਲੀ ਤੋਂ ਬਿਲਕੁਲ ਤੁਪਕਾ ਤੁਪਕਾ ਖਾਲੀ ਹੈ ਜੀ ਅੱਜ।
ਹੂੰ, ਠੀਕ ਹੈ,
ਤੇ ਦੋ ਚਾਰ ਦਿਨ ਆਪਾਂ ਤਿਆਰ ਕਰਕੇ ਦੁੱਧ ਵੇਚਾਂਗੇ ਭਾਜੀ ਇਹਦਾ, ਚੰਗੇ ਦੁੱਧ ਦੀ ਆਸ ਆਪਾਂ ਨੂੰ ਇਹ ਤੋਂ ਜੀ।
ਠੀਕ ਹੈ,
ਤੇ ਬੱਚੇ ਨੂੰ ਇਹਨੇ ਜਨਮ ਦਿੱਤਾ ਜੀ।
ਓਕੇ।
ਹਾਂਜੀ, ਇਹਨੂੰ ਭਾਜੀ ਛੇ ਸੱਤ ਦਿਨ ਹੋ ਗਏ ਸੂਈ ਨੂੰ ਜੀ ਅੱਜ, ਤੇ ਚੌਵੀ ਪੱਚੀ ਕਿਲੋ ਬੌਲੀ ਤਿਆਰ ਹੋਊ, ਮਤਲਬ ਦੁੱਧ ਤਿਆਰ ਹੋਊ ਇਹ ਥੱਲੇ ਜੀ।
ਆ ਇਹ ਤੋਂ ਅੱਗੇ ਜਿਹੜੀ ਗਾਂ ਬਾਈ? ਹੂੰ, ਠੀਕ ਹੈ,
ਹਜੇ ਵੀ ਅੱਜ ਢਿੱਲ ਦੇਖ ਲਓ ਕਿੰਨੀ ਪਈ ਹੈ ਜੀ।
ਸਹੀ ਹੈ।
ਹਾਂਜੀ
ਤੋਰੀ ਬਾਈ। ਸੋ ਦੱਸੋ, ਇਹ ਛੇ ਸੱਤ ਦਿਨਾਂ ਦੀ ਸੂਈ, ਚੌਵੀ ਪੱਚੀ ਕਿਲੋ ਵਾਂਗੂ ਬਾਈ ਕਹਿੰਦਾ ਵੀ ਦੁੱਧ ਇਸ ਟਾਈਮ ਹਾਜ਼ਰ ਹੈ। ਚੰਗਾ ਸੋਹਣਾ ਵਜਨ ਹੈ ਇਹਦਾ। ਘਰੇ ਜਿਹਨੇ ਬੰਨ੍ਹ ਕੇ ਪਸ਼ੂ ਰੱਖਣੇ ਉਹਦੇ ਵਾਸਤੇ ਇੱਕ ਬੜਾ ਸੋਹਣਾ ਢਾਂਚਾ ਇਹਦਾ। ਸਟਰਕਚਰ ਦੇਖ ਲਓ, ਹਵਾਨੇ 'ਚ ਹਜੇ ਸਪੇਸ ਹੈਗੀ ਆ। ਸ਼ਾਮ ਨੂੰ ਵੀਡੀਓ ਬਣਾ ਰਹੇ ਹਾਂ, ਹਾਲਾਂਕਿ ਹੁਣ ਚਵਾਈ ਦੀ ਖਿੱਚ ਇਹਨਾਂ ਨੂੰ ਹੈਗੀ ਆ। ਦੁੱਧ ਬਾਈ ਹੋਰਾਂ ਦਾ ਕਿਉਂਕਿ ਸ਼ਹਿਰ ਦੇ ਵਿੱਚ ਸਪਲਾਈ ਜਾਂਦੀ ਹੈ ਖੰਨੇ, ਤਾਂ ਉਹਦੇ ਕਰਕੇ ਸੂਈਆਂ ਸਵਾਈਆਂ ਬਾਰੇ ਤੁਹਾਨੂੰ ਜਾਣਕਾਰੀ ਦੇਤੀ, ਉਹਨਾਂ ਦੀ ਚਵਾਈ ਅਲੱਗ ਤੋਂ ਚੱਲੀ ਜਾਂਦੀ ਹੈ। ਤੋ ਜਿਹੜੀਆਂ ਇੱਥੇ ਹੁਣ ਇਹ ਤੋਂ ਅੱਗੇ ਦੋ ਹੋਰ ਗਾਵਾਂ ਤੁਹਾਨੂੰ ਦਿਖਾ ਦਿੰਦੇ ਆ ਬਾਈ, ਕੀ ਡਿਟੇਲ ਹੈ ਇਹਨਾਂ ਦੀ?
ਭਾਜੀ ਦੂਜਾ ਸੂਆ ਜੀ ਆਹ ਸੂਣੀ ਹੈ ਜੀ ਇਹਨੇ, ਤੇ ਪੱਚੀ ਛੱਬੀ ਕਿਲੋ ਦੁੱਧ ਕੱਢਿਆ ਹੋਇਆ ਜੀ ਪਲੂਣ ਨੇ, ਤੇ ਐਤਕੀ ਤੀਹ ਤੋਂ ਬਾਹਰ ਦੁੱਧ ਪਾ ਦੂਗੀ।
ਹੂੰ, ਠੀਕ ਹੈ,
ਦਸ ਬਾਰਾਂ ਦਿਨ ਪਏ ਨੇ ਜੀ ਇਹ ਸੂਣ 'ਚ।
ਦਸ ਤੋਂ ਬਾਰਾਂ ਦਿਨ ਹਜੇ ਲੈ ਜੂ।
ਹਾਂਜੀ, ਜਿੰਨਾ ਕੁ ਲੇਵਾ ਬਣਾਊਗੀ ਸਾਰਾ ਫਿਕਸ ਹੀ ਬਣਾਉਣਾ ਜੀ ਇਹਨੇ।
ਠੀਕ ਹੈ।
ਤੋੜ ਦੇ ਛੋਟੂ।
ਸੋ ਦੋਸਤੋ, ਦੂਜਾ ਸੂਆ, ਹਜੇ ਬਾਰਾਂ ਤੇਰਾਂ ਦਿਨ ਇਹਦੇ ਬਾਕੀ ਹੈ। ਹਵਾਨਾ ਤੁਸੀਂ ਇਸ ਤਰੀਕੇ ਨਾਲ ਇਹਦਾ ਦੇਖ ਸਕਦੇ ਹੋ। ਕਮਾਲ ਆ ਬਈ ਬਸ। ਇੱਕ ਹੋਰ ਗੱਭਣ ਤੁਹਾਨੂੰ ਗਾਂ ਦਿਖਾ ਦਿੰਨੇ ਆ ਲਾਸਟ ਉੱਤੇ, ਜਿਹੜੀਆਂ ਬਾਹਰ ਬੱਧੀਆਂ ਹੋਈਆਂ ਗਾਵਾਂ ਸੀ, ਬਾਕੀ ਖੜੀਆਂ ਹੀ ਦਿਖਾ ਦੇਣੀਆਂ ਤੁਹਾਨੂੰ।
ਇਹ ਭਾਜੀ ਜਰਸੀ ਪੱਖ 'ਚ ਪੈਂਦੀ ਹੈ ਜੀ ਬੱਚੀ।
ਹੂੰ,
ਮੈਂ ਦੋ ਦੰਦ ਹੋ ਚੁੱਕੀ ਹੈ ਜੀ, ਚੌਕ ਦਾ ਇੱਕ ਦੰਦ ਚੱਕਿਆ ਜੀ ਹਜੇ ਇਹਨੇ, ਤੇ ਪੰਦਰਾਂ ਕੁ ਦਿਨ ਪਏ ਨੇ ਜੀ ਹਜੇ ਇਹਦੇ ਖੁੱਲੇ ਡੁੱਲੇ ਜੀ।
ਠੀਕ ਹੈ,
ਬਹੁਤ ਚੰਗਾ ਦੁੱਧ ਪਾ ਦੂਗੀ ਜੀ। ਸਵੈਲਿੰਗ ਪਾਉਣੀ ਸ਼ੁਰੂ ਕਰਤੀ ਬੱਚੀ ਨੇ ਜੀ।
ਠੀਕ ਠੀਕ ਹੈ।
ਤੋੜ ਦੇ।
ਸੋ ਦੋਸਤੋ, ਹਜੇ ਪੰਦਰਾਂ ਦਿਨਾਂ ਦੀ ਕੱਚੀ ਹੈ, ਭਲੂਣ ਜ਼ਰੂਰ ਪਾਉਣੀ ਸ਼ੁਰੂ ਕਰਤੀ ਹੈ ਵੈੜ ਨੇ, ਪਰ ਹਜੇ ਦਿਨ ਲਊਗੀ। ਜਰਸੀ ਕ੍ਰਾਸ ਹੈ ਐਚ ਐਫ ਦੇ ਨਾਲ, ਥਣ ਹੱਥੀਂ ਚਵਾਈ ਵਾਲਾ। ਸਟਰਕਚਰ ਹੁਣ ਤੁਸੀਂ ਇਹਦਾ ਦੇਖ ਲਓ, ਹਵਾਨਾ ਅੱਗੋਂ ਪਿੱਛੋਂ ਚੰਗਾ, ਬਾਕੀ ਸੰਭੀ ਵੀ ਉੱਤੋਂ ਤੁਸੀਂ ਦੇਖੋਗੇ ਸੋਹਣੀ ਸੰਭੀ ਹੋਈ ਹੈ।
ਬਾਕੀ ਇੱਕੋ ਭਰਾ ਸਾਰੀਆਂ ਗਾਵਾਂ ਨਾਲ ਤੁਰਿਆ। ਹਾਈਟ ਦੀ ਜੱਜਮੈਂਟ ਤੁਸੀਂ ਉਸ ਹਿਸਾਬ ਤੇ ਕਰ ਲਓਗੇ ਕਿਹੜੀ ਗਾਂ ਕਿੰਨੇ ਕੱਦ ਦੀ ਤੁਹਾਨੂੰ ਲੱਗਦੀ ਹੈ। ਇੱਕੋ ਵੀਰ ਨੇ ਸਾਰੀਆਂ ਤੋਰ ਕੇ ਦਿਖਾਈਆਂ, ਇਹ ਨਹੀਂ ਕੋਈ ਬੰਦਾ ਬਦਲ ਕੇ ਵੀਡੀਓ ਚਲਾਇਆ ਹੋਊਗਾ। ਕੁਛ ਅੰਦਰ ਗਾਵਾਂ ਖੜੀਆਂ, ਉਹ ਤੁਹਾਨੂੰ ਦਿਖਾ ਦਿੰਨੇ ਇੱਕ ਵਾਰ। ਬਹੁਤ ਚੰਗੀ ਵੈੜ ਪਹਿਲੇ ਨੰਬਰ ਦੇ ਉੱਤੇ ਹੀ ਦੇਖੋ ਤੁਸੀਂ, ਫੁੱਲ ਹਾਈਟ ਲੈਂਥ ਦੀ ਹੈ। ਵਰਿੰਦਰ ਬਾਈ, ਇਹਦੀ ਕੀ ਡਿਟੇਲ ਹੈ?
ਇਹ ਭਾਜੀ ਆਪਣੇ ਘਰ ਦੀ ਉਹ ਵੱਛੀ ਹੈ ਜੀ, ਤੇ ਇਹ ਸਪਾਈਕ ਸੀਮਨ ਦੀ ਖੁਦ ਹੈ ਜੀ।
ਅੱਛਾ। ਹੂੰ
ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ ਸੀ, ਤੁਹਾਡੇ ਮੂਹਰੇ ਐਕਸਪਾਇਰ ਹੋ ਗਈ ਉਹ ਜੀ।
ਬਿਲਕੁਲ ਦੋਸਤੋ, ਵੱਛੀ ਹੁਣੇ ਹੀ ਇਹਦੀ ਐਕਸਪਾਇਰ ਹੋ ਗਈ।
ਤੇ ਤੀਜਾ ਦਿਨ ਹੈ ਜੀ ਅੱਜ ਸੂਈ ਨੂੰ, ਤੇ ਛੱਬੀ ਸਤਾਈ ਕਿਲੋ ਬੌਲੀ ਬੌਲੀ ਹੋਊ ਥੱਲੇ ਜੀ।
ਠੀਕ ਹੈ।
ਹਾਂਜੀ ਹਾਂ।
ਸਪਾਈਕ ਦੀ ਦੋਸਤੋ ਇਹ ਪਹਿਲਣ ਦੋ ਦੰਦ ਵੈੜ ਬਾਈ ਦੀ ਹੋਮ ਬਰੀਡ ਹੈ ਤੇ ਆਪਦੇ ਫਾਰਮ ਦੀ ਹੈ। ਵਜਨ ਗਾਂ ਦਾ ਦੇਖ ਲਓ, ਚੰਗਾ weight, ਸੋਹਣੀ ਵੱਛੀ ਸਪਾਈਕ ਦੀ ਹੈ ਇਹ। ਤੇ ਇਹਨੇ ਅੱਗੇ ਵੱਛੀ ਨੂੰ ਜਨਮ ਦਿੱਤਾ ਸੀ, ਉਹ ਹੁਣ ਨਹੀਂ ਰਹੀ। ਤੀਜਾ ਦਿਨ ਹੈ, ਚੰਗੇ ਦੁੱਧ ਤੋਂ ਸ਼ੁਰੂਆਤ ਹੈ। ਇਹਦੋਂ ਅੱਗੇ ਜਿਹੜੀ ਗਾਂ ਬਾਈ?
ਇਹ ਭਾਜੀ ਤੀਜੇ ਸੂਏ ਸੂਈ ਹੈ ਜੀ ਗਾਂ, ਮੇਲ ਕਾਫ ਨੂੰ ਜਨਮ ਦਿੱਤਾ ਜੀ, ਅੱਜ ਦੂਜਾ ਦਿਨ ਹੈ ਜੀ ਇਹਦਾ।
ਹੂੰ ਠੀਕ ਹੈ।
ਸਵੇਰੇ ਬੌਲੀ ਸਤਾਰਾਂ ਕਿਲੋ ਕੱਢੀ ਸੀ ਜੀ ਇਹਨੇ, ਮਤਲਬ ਬੌਲੀ ਤੋਂ ਬਿਲਕੁਲ ਖਾਲੀ ਹੈ ਜੀ ਇਹ।
ਹੂੰ ਠੀਕ ਹੈ।
ਹਾਂਜੀ ਹਾਂ।
ਹਾਂ, ਇਹਦੋਂ ਅੱਗੇ ਜਿਹੜੀ ਗਾਂ ਖੜੀ ਹੈ?
ਇਹ ਥੱਲੇ ਭਾਜੀ ਬਾਈ ਤੇਈ ਕਿਲੋ ਬੌਲੀ ਹੈ ਜੀ। ਇਹਦੇ ਪਿੱਛੇ ਵੱਛੀ ਬਹੁਤ ਸੋਹਣੀ ਹੈ ਜੀ, ਬਹੁਤ ਚੰਗੇ ਸੀਮਨ ਦੀ ਵੱਛੀ ਹੈ ਜੀ।
ਠੀਕ ਹੈ। ਹੂੰ
ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਹਜੇ ਬਹੁਤ ਜਗ੍ਹਾ ਪਈ ਹੈ ਜੀ, ਚੰਗਾ ਦੁੱਧ ਇਹ ਪਾ ਦੂਗੀ।
ਠੀਕ ਹੈ,
ਇਸ ਟਾਈਮ ਤੇਈ ਚੌਵੀ ਕਿਲੋ ਇਸ ਟਾਈਮ ਹੈਗਾ ਜੀ ਇਹ ਥੱਲੇ।
ਠੀਕ ਹੈ। ਸੋ ਇਹ ਦੋਸਤੋ ਅੰਦਰ ਜਿਹੜੀਆਂ ਗਾਵਾਂ ਖੜੀਆਂ ਸੀਗੀਆਂ ਕੁਛ ਉਹ ਤੁਹਾਨੂੰ ਦਿਖਾ ਦਿੰਨੇ ਆ ਵੀਡੀਓ ਦੇ ਵਿੱਚ। ਬਾਕੀ ਪਸ਼ੂ ਕੋਈ ਵੀ ਖਰੀਦਣਾ ਹੈ, ਉਹਦੀ ਫੁੱਲ ਤਸੱਲੀ ਆ ਕੇ ਤੁਸੀਂ ਕਰਨੀ ਹੈ, ਨਿਰਖ ਪਰਖ ਆਪ ਕਰਿਓ ਜੇ। ਨੰਬਰ ਸਕਰੀਨ ਉੱਤੇ ਦੋ ਚੱਲ ਰਹੇ ਜਿਹੜੇ ਤੇ ਕਾਲ ਕਰੋਗੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।